ਜੇ ਮਿੱਤਰੋ ਮੋਗੇ ਮੰਡੀ ਤੇ ਖੜੇ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ। ਸਵਰਾਜ ਅੱਠ ਸੌ ਪਚਵੰਜਾ tractor ਆ, ਜ਼ਿਮੀਂਦਾਰਾ tractor ਆ, ਮਾਲਕ ਆਪਣੇ ਕੋਲੇ ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਦੂਜਾ ਵਧੀਆ ਵਧੀਆ ਵਧੀਆ।
ਠੀਕ ਠਾਕ ਜੀ? ਇਹ ਕਿਹੜਾ ਮਾਡਲ ਆ ਅੱਠ ਸੌ ਪਚਵੰਜਾ?
ਇਹ ਨੜਿਨਵੇਂ ਮਾਡਲ ਆ ਜੀ ਇਹ।
ਉੱਨੀ ਸੌ ਤੇ ਨੜਿਨਵੇਂ ਮਾਡਲ ਆ। ਗੱਲ ਕਰੀਏ ਨੰਬਰ ਪੰਜਾਬ ਆ?
ਨੰਬਰ ਪੰਜਾਬ ਆ ਜੀ।
ਠੀਕ ਆ, ਪੰਜਾਬ ਦਾ tractor ਦਾ ਨੰਬਰ ਆ ਜੀ, ਪੰਜਾਬ ਨੰਬਰ ਆ, ਉੱਨੀ ਸੌ ਨੜਿਨਵੇਂ ਮਾਡਲ ਆ। ਗੱਲ ਕਰੀਏ tractor ਦੇ ਟਾਇਰਾਂ ਦੀ, ਟਾਇਰ ਇਹਦੇ
ਬਾਈ ਟਾਇਰ ਮੂਹਰਲੇ ਨਵੇਂ ਆ, ਮਗਰਲੇ ਖਤਮ ਹੀ ਆ, ਸਮਝੋ ਵੀ ਦਸ ਪੰਦਰਾਂ ਪੈਸੇ ਆ।
ਠੀਕ ਆ, ਮੂਹਰਲੇ ਨਵੇਂ ਆ ਬਸ, ਤੇ
ਹਾਂ, ਬਾਕੀ tractor ਦੇ ਇੰਜਨ ਗੇਅਰ ਦਾ ਫੁੱਲ ਚੰਗਾ ਹੈ, ਸਰਵਿਸ ਨਵੀਂ ਹੋਈ ਹੈ ਇੰਜਨ ਦੀ, ਤੇਲ ਨਵਾਂ ਬਦਲਿਆ ਹੋਇਆ ਵੀ ਆ।
ਸਰਵਿਸ ਨਵੀਂ ਹੋਈ ਆ। ਬਾਕੀ ਆਵਾਜ਼ ਤੋਂ ਪਤਾ ਲੱਗਦਾ ਵੀ ਇੰਜਨ ਗੇਅਰ ਦਾ tractor ਚੰਗਾ।
ਹਾਂ ਹਾਂ ਬਾਕੀ ਗੇਅਰ ਤੋਂ ਤੇਲ ਚੈੱਕ ਕਰਕੇ ਲੈ ਜਾ, ਸੱਠ ਲੀਟਰ ਤੇਲ ਨਿਕਲੂ ਗੇਅਰ ਦੇ ਵਿੱਚੋਂ, ਕਿਸੇ ਗੇਅਰ ਦੀ ਆਵਾਜ਼ ਨਹੀਂ ਗੀ।
ਠੀਕ ਆ, ਵੀ ਸਰਵਿਸ ਹੋਈ ਵੀ ਆ।
ਹਾਂ, ਟੋਟਲੀ ਟੋਟਲੀ
ਤੇ ਆਹ tractor ਦਾ ਰੰਗ ਪੇਂਟ ਆ ਜਿਹੜਾ
ਸਾਰਾ ਰੀਜਨਲ ਆ ਨਾਲ ਦਾ, ਸਾਰਾ ਸਾਰਾ ਰੀਜਨਲ ਆ।
ਨਾਲ ਦਾ ਰੀਜਨਲ ਆ। ਠੀਕ ਆ, ਰੀਜਨਲ ਰੰਗ ਪੇਂਟ ਦਾ tractor ਆ। ਸਮਾਨ ਕੀ ਆ tractor ਨਾਲ?
tractor ਡੰਡਾ ਫੱਟੀ ਹੈ ਨਹੀਂ ਜੀ,
ਡੰਡਾ ਹੈਗਾ, ਫੱਟੀ ਹੈ ਨੀ ਗੀ, ਛਤਰੀ ਵੀ ਹੈ ਨੀ, ਬਸ ਆਏ ਆ।
ਫੱਟੀ ਹੈ ਨਹੀਂ ਜੀ, ਜੋ ਤੁਹਾਡੇ ਸਾਹਮਣੇ ਆ ਐਂ ਖੜਾ, ਸਾਰਾ ਕੁਛ ਐਂ ਦੇ ਦੇਣਾ ਜਿਵੇਂ ਖੜਾ ਏ।
ਸਪੀਕਰ ਨਾਲ ਦਿਓਗੇ? ਠੀਕ ਆ ਜੀ, ਮਤਲਬ ਘੱਟ ਰੇਟ ਵਾਲਾ tractor ਕਹਿ ਸਕਦੇ ਆ ਨਾ।
ਹਾਂ ਹਾਂ ਘੱਟ ਰੇਟ ਵਾਲਾ। ਹਾਂ
ਠੀਕ ਆ, ਵੀ ਇੰਜਨ ਗੇਅਰ ਦਾ ਚੰਗਾ, ਬਾਡੀ ਲਾਈਨ ਦਾ ਸਾਫ ਆ, ਟਾਇਰ ਮਗਰਲੇ ਖਤਮ ਹੀ ਆ ਤੇ ਮੂਹਰਲੇ ਨਵੇਂ ਆ।
ਹਾਂ ਮਗਰਲੇ ਖਾ ਮੂਹਰਲੇ ਨਵੇਂ।
ਤੇ ਗੱਲ ਕਰੀਏ ਕਾਗਜ਼ ਪੱਤਰ ਪੂਰੇ ਆ ਇਹਦੇ,
ਮੈਂ ਨਾ ਫੁੱਲ ਗਰੰਟੀ ਆਪਣੀ ਕਾਪੀ ਕਾਗਜ਼ਾਂ ਦੀ, ਇੰਜਨ ਗੇਅਰ ਦੀ ਵੀ ਫੁੱਲ।
ਇੰਜਨ ਗੇਅਰ ਦੀ ਵੀ? ਤੇ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ,
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
ਦਸ ਹਜ਼ਾਰ ਰੁਪਈਆ ਲੈਸ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਕਿਹੜੇ ਪਿੰਡ ਵਿਕਾਊ ਆ?
ਸੇਖਵਾਂ ਪਿੰਡ ਆ ਜੀ ਆਪਣਾ,
ਪਿੰਡ ਸੇਖਵਾਂ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਹਾਂ, ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਨੰਬਰ ਬੋਲ ਦੀ। ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੇ।
ਬਾਈ ਫੁੱਲ ਕਰਾਂਗੇ ਮਾਣ ਦਾ।
ਠੀਕ ਆ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।